ਗਿੱਦੜ ਬਣ ਗਿਆ ਸੀ ਨਾ ਡਾਕਟਰ, ਤੇ ਗਿੱਦੜ ਨੇ ਬੋਰਡ ਲਾਤਾ ਬਾਰ-ਬਾਰ, ਐਮ ਬੀ ਬੀ ਐਸ ਗਿੱਦੜ ਸਾਹਿਬ ਡਾਕਟਰ। ਕਰਤੂਤ ਪੱਲੇ ਕੋਈ ਨਹੀਂ ਹੈਗਾ ਹੀ, ਚਾਪਲੂਸੀ ਵਾਲਾ ਮਹਿਕਮਾ। ਚਾਪਲੂਸੀ ਕਰ ਕਰਕੇ ਇੱਥੋਂ ਤੱਕ ਪਹੁੰਚਿਆ ਤੇ ਡਾਕਟਰੀ ਦਾ ਬੋਰਡ ਲਾ ਕੇ ਬਹਿ ਗਿਆ। ਜਾਨਵਰਾਂ ਨੇ ਸੋਚਿਆ, ਤੁਹਾਡਾ ਭਲਾ ਹੋ ਜੇ, ਓਏ ਡਾਕਟਰ ਕਿੱਥੋਂ ਬਣ ਗਿਆ, ਇਹਦੀ ਪਰਖ ਕਰੀਏ ਮਾੜੀ ਜੀ। ਉਹਨਾਂ ਨੇ ਖੋਤਾ ਲੈ ਆਂਦਾ ਗਿੱਦੜ ਦੇ ਕੋਲ, ਕਹਿੰਦੇ ਤੂੰ ਬਣਿਆ ਡਾਕਟਰ ਤੇ ਖੋਤੇ ਦਾ ਕਰ ਇਲਾਜ। ਹੁਣ ਗਿੱਦੜ ਨੂੰ ਆਉਂਦਾ ਜਾਂਦਾ ਕੱਖ ਨਹੀਂ। ਗਿੱਦੜ ਕਦੇ ਗਾਂਹ ਨੂੰ ਭਾਜੇ, ਕਦੇ ਪਛਾਂ ਨੂੰ ਭਾਜੇ, ਕਦੇ ਅੱਗੇ, ਕਦੇ ਖੱਬੇ, ਕਦੇ ਸੱਜੇ, ਕਦੇ ਉੱਤੇ, ਕਦੇ ਥੱਲੇ। ਹੈਗਾ ਭੱਜ ਨੱਸ ਵਾਲਾ ਮਹਿਕਮਾ ਹੀ, ਆਉਂਦਾ ਜਾਂਦਾ ਨੂੰ ਕੱਖ ਨਹੀਂ। ਜਦੋਂ ਤਿੰਨ ਕੁ ਦਿਨ ਉਹਨੇ ਭੱਜ ਨੱਸ ਪੂਰੀ ਰੱਜ ਕੇ ਕੀਤੀ ਤੇ ਖੋਤਾ ਮਰ ਗਿਆ। ਜਦੋਂ ਖੋਤਾ ਮਰ ਗਿਆ ਤੇ ਜਾਨਵਰਾਂ ਨੇ ਉਹਨੂੰ ਘੇਰ ਲਿਆ, ਕਹਿੰਦੇ ਗਿੱਦੜਾ, ਤੂੰ ਕਹਿੰਦਾ ਮੈਂ ਡਾਕਟਰ ਬਣ ਗਿਆ, ਮੈਂ ਜੰਗਲ ਦਾ ਸੁਧਾਰ ਕਰ ਦੂੰਗਾ, ਮੈਂ ਸਾਰਿਆਂ ਦਾ ਬੇੜਾ ਪਾਰ ਕਰ ਦੂੰ, ਤੂੰ ਤੇ ਖੋਤਾ ਵੀ ਮਾਰ ਕੇ ਬਹਿ ਗਿਆ। ਕਹਿੰਦਾ ਮਾਰਨਾ ਜਿਉਣਾ ਰੱਬ ਦੇ ਹੱਥ ਵੱਸ ਆ, ਜੇ ਮੈਂ ਭੱਜ ਨੱਸ 'ਚ ਕੋਈ ਕਮੀ ਛੱਡੀ ਤੇ ਫੇਰ ਦੱਸੋ। ਕਈ ਬੰਦਿਆਂ ਦਾ ਭੱਜ ਨੱਸ ਨਾਲ ਹੀ ਸਰੀ ਜਾਂਦਾ।